ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਣੀਏ ਕੇ ਬਾਂਗਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਜੀ ਉਹਨਾਂ ਦੇ ਘਰ ਦੇ ਪਸ਼ੂ ਆ ਜਿਹੜੇ ਅੱਜ ਤੁਹਾਨੂੰ ਦਿਖਾਉਣੇ ਆ। ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ।
ਜਗਤਾਰ ਸਿੰਘ ਜੀ।
ਤੇ
ਜਗਤਾਰ ਸਿੰਘ ਉਰਫ ਗਲੋਰੀ ਕਹਦੇ ਚੱਲਦਾ ਪਿੰਡ 'ਚ ਜ਼ਿਆਦਾ।
ਠੀਕ ਹੈ ਜੀ। ਤੇ ਇੱਕ ਵਾਰੀ ਆਪਣਾ ਐਡਰੈਸ ਵੀ ਦੱਸ ਦਿਓ।
ਐਡਰੈਸ ਜਗਤਾਰ ਸਿੰਘ ਸਨ of Sardar Sawinder Singh.
ਹਾਂਜੀ।
ਸਾਬਕਾ ਸਰਪੰਚ ਕਰਕੇ ਵੱਜਦੇ ਸੀ ਇੱਥੇ।
ਠੀਕ ਠੀਕ ਹੈ।
ਤੇ ਪਿੰਡ ਘਣੀਏ ਕੇ ਬਾਂਗਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ। ਜਿਹੜਾ ਵਾ ਫਤਿਹਗੜ੍ਹ ਚੂੜੀਆਂ ਤੋਂ ਬਟਾਲੇ ਨੂੰ ਰੋਡ ਜਾਂਦਾ,
ਫਤਿਹਗੜ੍ਹ ਚੂੜੀਆਂ ਤੋਂ ਬਟਾਲੇ ਰੋਡ ਤੋਂ ਜਾਈਏ ਤੇ ਕਾਲਾ ਲੰਘ ਕੇ ਤੇ ਘਣੀਏ ਕੇ ਬਾਂਗਰ, ਅਲੀਵਾਲ ਦੇ ਲਾਗੇ।
ਤੇ ਅਲੀਵਾਲ ਦੇ ਲਾਗੇ ਹਨ, ਨਹਿਰਾਂ ਵਾਲਾ ਜਿਹੜਾ ਅਲੀਵਾਲ ਆ।
ਹਾਂਜੀ,
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98771 75002।
ਹਾਂਜੀ। ਠੀਕ ਹੈ। ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰ ਦੇ ਪਸ਼ੂ ਆ ਜੀ। ਅਸੀਂ ਬਾਹਰ ਜਾਣਾ ਸੀ, ਬੱਚੇ ਸਾਡੇ ਬਾਹਰ ਆ ਜੀ।
ਅੱਛਾ।
ਉਹਦੇ ਕਰਕੇ ਅਸੀਂ ਇਹਨੂੰ ਵੇਚਣੇ ਪੈ ਜੇ ਮਜਬੂਰੀ ਨਾਲ, ਨਹੀਂ ਤੇ ਅਸੀਂ ਤੇ ਇੱਥੇ ਵੇਚਦੇ ਸੀ, ਇੱਥੇ ਤਾਂ ਨਹੀਂ ਵੇਚੇ ਵੀ ਉਧਾਰ ਧੂਰ ਕਰਦੇ ਸੀ ਤੇ ਮੁੜ ਕੇ ਅਸੀਂ ਤੇ ਚੱਲ ਕੇ ਬਾਹਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ, 6 ਮਹੀਨੇ ਲੱਗਣੇ, ਸਾਲ ਲੱਗਣਾ।
ਠੀਕ। ਆਹੋ, ਬਾਅਦ ਚ ਫਿਰ ਉਹ ਰਕਮ ਫਿਰ ਇੱਧਰ ਉੱਧਰ ਹੋ ਜਾਂਦੀ ਹੈ।
ਹਾਂਜੀ
ਤੁਹਾਡਾ ਇਰਾਦਾ ਫਿਰ ਕਿ ਜਿਹੜਾ ਵਾ ਜਾਣ ਤੋਂ ਪਹਿਲਾਂ ਵੇਚ ਦਈਏ ਤੇ ਨਗਦਾਂ 'ਚ ਵੇਚ ਦਈਏ, ਹਨਾ?
ਹਾਂਜੀ, ਜਾਨ ਤਾਂ ਵੇਚ ਦਈਏ ਪਹਿਲਾਂ। ਹਾਂਜੀ ਹਾਂਜੀ।
ਠੀਕ ਹੈ।
ਤੇ ਗਾਈਆਂ ਸੀਲ ਇਹੋ ਜਿਹੀ, ਕੋਈ ਚੱਕਰ ਨਹੀਂ, ਤਸੱਲੀ ਨਾਲ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ, ਕੋਈ ਗੱਲ ਨਹੀਂ ਹੋਈ।
ਅੱਛਾ। ਅੱਛਾ, ਠੀਕ ਆ।
ਹਾਂਜੀ ਬਿਲਕੁਲ।
ਵੀਰ ਜੀ ਹੁਣੀ ਕਹਿੰਦੇ ਕਿ ਬਾਹਰ ਜਾਣਾ ਤੇ ਉਹਦੇ ਕਰਕੇ ਜਿਹੜੀਆਂ ਵੇਚ ਦੇਣੀਆਂ, ਦੋ ਹੀ ਗਾਵਾਂ ਵੀਰ ਜੀ ਹੁਣਾਂ ਕੋਲ ਤੇ ਦੋਵੇਂ ਹੀ ਵੇਚ ਦੇਣੀਆਂ ਵਾ। ਪਹਿਲਾਂ ਸਾਹੀਵਾਲ ਤੁਹਾਨੂੰ ਦਿਖਾਉਣੀ ਹੈ, ਇਹ ਬੱਚੇ ਤੋਂ ਬਿਨਾਂ ਵਾ, ਦੂਸਰੀ ਦੇ ਮਗਰ ਬੱਚਾ ਹੈਗਾ ਵਾ।
ਗਿਰ 'ਚ ਵੀ ਆ ਜਾਂਦੀ ਜੀ ਵਿੱਚ।
ਕ੍ਰੋਸ 'ਚ ਹੀ ਆ ਜਿਹੜੀ। ਤੇ ਕਿੰਨਾ ਕੁ ਵੀਰ ਜੀ ਇਹਦੇ ਕੋਲ ਦੁੱਧ?
ਇਹ 13 ਤੋਂ 14 ਲੀਟਰ ਲਾ ਲਓ ਪੱਕਾ ਜੀ।
ਪੱਕਾ ਦੁੱਧ ਹੈਗਾ 13 ਤੋਂ 14 ਲੀਟਰ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ ਹਾਂਜੀ। ਦੋ ਟਾਈਮ ਤੇ ਤਿੰਨ ਟਾਈਮ, ਜਿੰਨੇ ਮਰਜ਼ੀ ਟਾਈਮ ਚੋ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ 2 ਮਹੀਨੇ ਤੋਂ ਜੇ ਘੱਟ ਹੀ ਹੋ ਜਾਣਗੇ, 5-7 ਦਿਨ ਦਾ।
ਅੱਛਾ, 2 ਮਹੀਨੇ ਦੇ ਲਾਗੇ ਬੰਨੇ ਜਿਹੜਾ ਹੋ ਗਿਆ ਟਾਈਮ।
ਤੇ ਹਾਂਜੀ, 2 ਮਹੀਨੇ ਦੇ ਲਾ ਲਓ ਤੁਸੀਂ ਆਰਾਮ ਨਾਲ।
ਠੀਕ ਹੈ। ਤੋ ਖੋਲੋ ਹਾਂ ਫਿਰ ਤੋਰ ਦਈਏ। ਉਹ ਤਰ੍ਹਾਂ ਠੰਡੀ ਧੀਰੀ ਆ?
ਬਿਲਕੁਲ ਠੰਡੀ, ਕੋਈ ਚੱਕਰ ਹੀ ਨਹੀਂ ਜੀ।
ਅੱਛਾ।
ਤੁਹਾਨੂੰ ਵਿਖਾਉਣਾ ਮੈਂ ਡਰਦੀ ਯਾਰ। ਦੇਖੋ ਵੀਡੀਓ ਪਾਉਂਦੇ ਫਿਰ ਕਰਨਾ ਬਾਅਦ। ਹਲੋ ਹਲੋ, ਹੱਸੇ ਹੋਵੇ। ਮੈਂ ਕਰਦਾ ਗੱਲ, ਵੀਡੀਓ ਪਾਉਂਦੇ ਆ ਡਾਕਟਰ ਲਾਈਆਂ, ਮੈਂ ਕਰਨਾ ਬਾਅਦ ਤੁਹਾਨੂੰ। ਹਾਂਜੀ ਹਾਂਜੀ।
ਬਾਕੀ ਆ ਵੀਰ ਜੀ ਹੁਣਾਂ ਦਾ ਪਸ਼ੂ ਜਿਹੜਾ ਉਹ ਤਰ੍ਹਾਂ ਕੂਲਰ ਕਾਲਰ ਵੀਰ ਜੀ ਹੁਣਾਂ ਨੇ ਲਾਇਆ ਵਾ। ਚਲੋ ਬੰਦ ਵੀਰ ਜੀ ਫਿਰ ਇਹਨੂੰ।
ਬਾਕੀ ਹੈਗੀ ਜਿਹੜੀ ਕ੍ਰੋਸ 'ਚ ਗਰਮੀਆਂ ਵਾਲੀ ਆ ਜਿਹੜੀ।
ਫੈਂਟ ਵੀ ਇਹਦੀ 5 ਤੋਂ ਥੱਲੇ ਨਹੀਂ ਆਊ ਜੀ, ਇਹ ਵੀ 36 ਆ।
ਅੱਛਾ,
36 ਆ, 5 ਤੋਂ ਉੱਪਰ ਫੈਂਟ ਹੋਊਗੀ।
5 ਤੋਂ ਉੱਪਰ ਹੀ ਫੈਟ।
ਹਾਂਜੀ, ਜਿੱਥੇ ਮਰਜ਼ੀ ਕਢਾ ਕੇ ਚੈੱਕ ਕਰਾ ਕੇ, ਕੋਈ ਗੱਲ ਹੀ ਕੋਈ।
ਠੀਕ ਆ।
ਹਾਂਜੀ, ਚੋਣ 'ਚ ਕੋਈ ਚੱਕਰ ਹੀ ਨਹੀਂ ਤੇ ਕੋਈ ਚੱਕਰ ਨਹੀਂ।
ਤੇ ਉਸ ਤਰ੍ਹਾਂ ਚੋਣ ਚੋਣ ਚੁੱਕ ਕੇ ਬਿਲਕੁਲ। ਅੱਛਾ, ਮਤਲਬ ਠੰਡੀ ਧੀਰੀ ਪੂਰੀ ਆ ਕੇ।
ਹਾਂ, ਬਿਲਕੁਲ ਠੰਡੀ, ਕੋਈ ਚੱਕਰ ਹੀ ਨਹੀਂ ਕੋਈ ਤੇ।
ਠੀਕ ਆ।
ਹਾਂਜੀ,
ਤੇ ਉਸ ਤਰ੍ਹਾਂ ਚਵਾਈ ਰੱਸੀ ਪਾ ਕਰਦੇ ਕਿ ਉਸ ਤਰ੍ਹਾਂ ਹੀ?
ਰੱਸੀ ਪਾ ਕੇ ਜੀ, ਰੱਸੀ ਰੱਸੀ।
ਅੱਛਾ, ਰੱਸੀ ਪਾ ਕੇ ਕਰੀ ਦੀ। ਤੇ ਕਿੰਨਾ ਇਹਦਾ ਮੁੱਲ ਫਿਰ?
ਮੁੱਲ ਇਹਦਾ 45,000 ਤੇ ਮਾਣ ਤਾਨ ਹੋ ਜੂ ਵਿੱਚੋਂ ਜੀ।
ਅੱਛਾ, ਚਲੋ ਖੁੱਲਾ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਜਿਹੜੇ ਹਿਸਾਬ ਨਾਲ ਕੋਈ ਗਾਂ ਵਾ ਉਹੋ ਜਿਹਾ ਉਸ ਤਰ੍ਹਾਂ ਕੋਈ ਮੁੱਲ ਲਾਵੇ ਤੇ ਤੁਸੀਂ ਫਿਰ ਉੱਥੇ ਕਿ ਚਲੋ ਕਰ ਦੋਗੇ ਮਾਣ ਤਾਨ ਜਿਹੜਾ ਵਾ।
ਹਾਂਜੀ ਹਾਂਜੀ ਹਾਂਜੀ, ਮਾਨਤਾਨ। ਹਾਂਜੀ, ਚਲੋ। ਹਾਂਜੀ ਹਾਂਜੀ, ਕਰ। ਹਾਂਜੀ ਹਾਂਜੀ, ਇਹ ਖੋਲੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਤੇ ਤੁਸੀਂ 12 ਲੀਟਰ ਲਾ ਲਓ ਜੀ ਤੁਸੀਂ ਪੱਕਾ।
ਅੱਛਾ, ਇਹਦੇ ਕੋਲ ਪੱਕਾ ਦੁੱਧ 12 ਲੀਟਰ ਹੈਗਾ ਵਾ।
ਹਾਂਜੀ ਹਾਂਜੀ, ਇਹਦਾ ਬੱਚਾ ਆ ਜੀ,
ਤੇ ਇਹਦਾ ਬੱਚਾ ਹੈਗਾ ਜੀ? ਆਹ ਬੱਚਾ ਜੇ, ਵੱਛਾ ਜੇ ਇਹਦੇ ਮਗਰ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ 2 ਮਹੀਨੇ ਜੀ।
ਇਹਨੂੰ 2 ਮਹੀਨੇ ਪੂਰੇ ਹੋ ਗਏ ਆ।
ਹਾਂਜੀ ਹਾਂਜੀ, ਉਹਨੂੰ 2 ਤੋਂ ਘੱਟ ਹੋ ਥੋੜਾ ਬਹੁਤ, ਚਲੋ ਤੁਸੀਂ 2 ਲਾ ਲਓ ਤੁਸੀਂ, ਇਹਨੂੰ 2 ਹੋ ਗਏ।
ਠੀਕ ਆ। ਆ ਫਿਰ ਪਹਿਲਾਂ ਸੂਈ ਕਿ ਉਹਦੇ ਤੋਂ।
ਹਾਂਜੀ ਹਾਂਜੀ, ਇਹ 10 ਕੁ ਦਿਨ 8 ਦਿਨ ਪਹਿਲਾਂ ਸੂਈ ਸੀ।
ਠੀਕ ਹੈ। ਤੇ ਇਹਨਾਂ ਚੋਂ ਕਿਸੇ ਨੂੰ ਤੇਰਾ ਟੀਕਾ ਭਰਾਇਆ ਜੇ ਕਿ ਨਹੀਂ?
ਨਹੀਂ, ਕੋਈ ਨਹੀਂ, ਕੁਛ ਨਹੀਂ।
ਅਜੇ ਕੋਈ ਟੀਕਾ ਨਹੀਂ ਭਰਾਇਆ।
ਹਾਂਜੀ
ਤੇ ਇਹਦੇ ਕੋਲ ਵੀ ਦੁੱਧ 12 ਲੀਟਰ ਪੱਕਾ ਹੈਗਾ ਜਿਹੜਾ, ਹਨਾ।
ਹਾਂਜੀ,
ਤੇ ਖੋਲੋ ਫਿਰ ਤੋਰ ਦਈਏ। ਇਹ ਹੈ ਕਿ ਦੁੱਧ ਕੋਈ 2 ਟਾਈਮ ਚੋ ਕੇ ਲੈ ਜੇ ਆਪਣਾ। ਦੋਵੇਂ ਸੂਈਆਂ ਸਵਾਈਆਂ ਵਾ। ਇਹ ਥੋੜੀ ਜਿਹੀ ਨਿੱਗਰ ਹਵਾਨੇ ਦੀ ਹੈ, ਕੰਪੈਕਟ ਹਵਾਨੇ ਦੀ ਥੋੜੀ ਜਿਹੀ ਹੈ। ਤਰ੍ਹਾਂ ਕਿ ਰੰਗ ਰੂਪ ਦੀ ਸੋਹਣੀ ਹੈ ਇਹ ਵੀ, ਕੱਦ ਕਾਠ ਚੰਗਾ ਵਾ ਇਹਦਾ।
ਇਹ ਘਰ ਦੀ ਵੈੜ ਹੈ ਮੇਰੀ, ਬਹੁਤ ਟੌਪ ਦੀ ਵੈੜ ਹੈ ਜੀ।
ਘਰ ਦੀਆਂ ਹੀ ਵੀਰ ਜੀ ਨੇ ਕਹਿੰਦੇ ਕਿ ਪਾਲੀਆਂ ਵਾ ਜਿਹੜੀਆਂ। ਬੰਦ ਵੀਰ ਜੀ ਇਹਨਾਂ ਨੂੰ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਦੂਜਾ ਜੀ।
ਇਹਦਾ ਦੂਸਰਾ ਸੂਆ ਹੈ, ਉਹਦਾ ਤੀਸਰਾ, ਇਹਦਾ ਦੂਸਰਾ।
ਹਾਂਜੀ, ਉਹਦਾ ਤੀਜਾ ਜੀ।
ਬੰਦ ਫਿਰ। ਤਰ੍ਹਾਂ ਵੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਜਿਹੜਾ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਰੱਖਣਾ ਫਿਰ?
ਇਹ 40 ਜੀ, 40 40 ਚ ਮਾਣ ਤਾਨ ਹੋ ਜੂਗਾ।
ਇਹਦਾ ਮੁੱਲ 40,000 ਆ। ਚਲੋ ਇੱਕ ਜੋੜਾ ਇਕੱਠਾ ਲਊਗਾ, ਮਾਨਤਾਨ ਹੋਰ ਕਰ ਦੋਗੇ।
ਹਾਂਜੀ ਹਾਂਜੀ, ਜੋੜਾ ਇਕੱਠਾ ਲੈ ਲਓ, ਕੋਈ ਨਹੀਂ, ਮਾਣ ਤਾਨ ਹੋ ਜੂ।
ਠੀਕ, ਉਹ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ। ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ, ਇੱਥੋਂ ਤਸੱਲੀ ਹੋਵੇ ਤੇ ਕੋਈ ਖੜੇ, ਹਨਾ।
ਬਿਲਕੁਲ ਤਸੱਲੀ ਨਾਲ, ਆਪਣੀ ਤਸੱਲੀ ਨਾਲ ਜੀ। ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਦੋ ਜਿਹੜੀਆਂ ਵੀਰ ਜੀ ਹੁਣਾਂ ਨੇ ਗਾਵਾਂ ਵਿਕਾਊ ਕੀਤੀਆਂ, ਇੱਥੇ ਕੋਈ ਤਸੱਲੀ ਕਰਕੇ ਲੈ ਜੇ ਆਪਣੀ, ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋ ਜਾਊਗਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।